ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਹੋ ਜਿਹੜੀ ਪਨੀਰੀ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਇਹ PR ਇੱਕ ਸੌ ਇਕੱਤੀ ਦੀ ਹੈ। ਇਹਦੀ ਜਿਹੜੀ ਆਪਾਂ ਬਿਜਾਈ ਆ ਉਹ ਤਕਰੀਬਨ ਪੰਦਰਾਂ ਮਈ ਨੂੰ ਕੀਤੀ ਸੀ। ਸੋ ਅੱਜ ਤੇਰਾਂ ਜੂਨ ਹੋ ਚੁੱਕੀ ਆ, ਤਕਰੀਬਨ ਸਤਾਈ ਦਿਨਾਂ ਦੀ ਇਹ ਪਨੀਰੀ ਆਪਣੀ PR ਇੱਕ ਸੌ ਇਕੱਤੀ ਦੀ ਹੋ ਚੁੱਕੀ ਆ। ਇਹ ਪਨੀਰੀ ਦੀ ਬਿਜਾਈ ਕਰਨ ਲੱਗਿਆਂ ਅਸੀਂ ਕਿਸੇ ਵੀ ਸਵਾਹ ਜਾਂ ਹੋਰ ਪਦਾਰਥ ਦੀ ਵਰਤੋਂ ਨਹੀਂ ਕੀਤੀ, ਸਿਰਫ ਮੱਝਾਂ ਦਾ ਜਿਹੜਾ ਗੋਬਰ ਹੁੰਦਾ ਹੈ ਉਸ ਦੀ ਵਰਤੋਂ ਕੀਤੀ ਆ। ਤੇ ਇਸ ਵਿੱਚ ਅਸੀਂ ਡੀ ਏ ਪੀ ਤੇ ਯੂਰੀਆ, ਬਸ ਦੋ ਹੀ ਤੱਤ, ਦੋ ਹੀ ਜਿਹੜੀਆਂ ਖਾਦਾਂ ਹੈ ਉਹਨਾਂ ਦੀ ਵਰਤੋਂ ਕੀਤੀ ਆ। ਸੋ ਰਿਜ਼ਲਟ ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਹੈ, ਕਿਉਂਕਿ ਜਿਹੜੀ ਆਪਾਂ ਸ਼ੈਲਰਾਂ ਤੋਂ ਸਵਾਹ ਲਿਆ ਕੇ ਬੀਜਦੇ ਹਾਂ ਉਸ ਵਿੱਚ ਵੀ ਕੈਮੀਕਲ ਮਿਲਿਆ ਹੁੰਦਾ ਹੈ, ਜਿਸ ਨਾਲ ਪਨੀਰੀ ਕਈ